NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। JE ਹਰਜਿੰਦਰ ਸਿੰਘ ਢਿੱਲੋਂ ਦੀ ਵਿਦਾਇਗੀ ਪਾਰਟੀ ਸਮੇਂ ਇੱਕ ਪੈਲਸ ਦੇ ਵਿੱਚ ਸਮੂਹ ਰਿਸ਼ਤੇਦਾਰ, ਮਿੱਤਰਾਂ ਅਤੇ ਉਹਨਾਂ ਦੇ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ। ਇੰਜੀਨੀਅਰ ਹਰਜਿੰਦਰ ਸਿੰਘ JE ਦਾ ਜਨਮ ਪਿਤਾ ਸਰਦਾਰ ਕੇਸਰ ਸਿੰਘ ਜੀ ਅਤੇ ਮਾਤਾ ਸਰਦਾਰਨੀ ਜਗੀਰ ਕੌਰ ਦੀ ਕੁੱਖੋਂ ਮਿਤੀ 28/4/1996 ਨੂੰ ਮਲੇਰਕੋਟਲਾ ਖੰਨਾ ਰੋਡ ਤੇ ਵਸੇ ਪਿੰਡ ਭੁਰਥਲਾ ਮੰਡੇਰ, ਤਹਿਸੀਲ ਜ਼ਿਲ੍ਹਾ ਮਲੇਰਕੋਟਲਾ ਵਿਖੇ ਹੋਇਆ। ਉਹਨਾਂ ਆਪਣੀ ਜ਼ਿੰਦਗੀ 'ਚ ਸਰਕਾਰੀ ਨੌਕਰੀ ਕਰਨ ਦਾ ਸਫ਼ਰ 11/3/1997 ਨੂੰ ਸਬ ਅਰਬਨ ਖੰਨਾ ਤੋਂ ਲਾਈਨਮੈਨ ਅਹੁਦੇ ਤੋਂ ਸ਼ੁਰੂ ਕੀਤਾ ਅਤੇ ਸਾਲ 2013 ਵਿੱਚ AJE ਦੇ ਅਹੁਦੇ ਵਜੋਂ ਪਦੋਨਤ ਹੋਏ। ਉਹ ਸਿਟੀ 2 ਖੰਨਾ ਵਿਖੇ ਬਤੌਰ JE ਡਿਊਟੀ ਦਫ਼ਤਰ ਮਿਤੀ 30/4/2024 ਨੂੰ 58 ਸਾਲ ਦੀ ਉਮਰ ਵਿੱਚ ਪੂਰੀ ਇਮਾਨਦਾਰੀ ਅਤੇ ਲਗਨ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਆਪਣੀ ਨੌਕਰੀ ਤੋਂ ਸੇਵਾ ਮੁਕਤ ਹੋਏ। JE ਹਰਜਿੰਦਰ ਸਿੰਘ ਡਿਊਟੀ ਦੇ ਨਾਲ ਨਾਲ ਸਮਾਜ ਸੇਵੀ ਵਜੋਂ ਵੀ ਵਿਚਰੇ ਹਨ। ਉਹਨਾਂ ਟੈਕਨੀਕਲ ਸਰਵਿਸ ਯੂਨੀਅਨ ਰਜਿਸਟਰਡ ਵਿੱਚ ਦਰਜਾ ਬਦਰਜਾ ਅਹੁਦੇਦਾਰ ਵਜੋਂ ਕੰਮ ਕੀਤਾ। ਮਹਿਕਮੇ ਦੇ ਸਾਥੀਆਂ ਵੱਲੋਂ 2 ਮਈ 2024 ਨੂੰ ਪ੍ਰਤਾਪ ਪੈਲਸ ਖੰਨਾ ਵਿਖੇ ਕਰਵਾਏ ਗਏ ਇੱਕ ਸਮਾਰੋਹ ਵਿੱਚ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੰਦਿਆਂ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਦੇਖਦੇ ਰਹੋ ਚੈਨਲ NEWS 28 TV PUNJAB। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੇ ਨਾਲ ਸਰਬਜੀਤ ਸਿੰਘ ਟੋਲਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਤੋਂ ਕਾਫਲੇ ਇਸ ਗੱਲ ਦੇ ਗਵਾਹ ਬਣਦੇ ਨੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਇੰਜੀਨੀਅਰ ਸਰਦਾਰ ਹਰਜਿੰਦਰ ਸਿੰਘ ਜੀ, ਉਹਨਾਂ ਦੇ ਵਿਭਾਗੀ ਸਾਥੀ, ਸਮੂਹ ਪਰਿਵਾਰਿਕ ਮੈਂਬਰ, ਸਾਰੇ ਰਿਸ਼ਤੇਦਾਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਹਾ ਜਾਂਦਾ ਹੈ, ਸਮਾਂ ਹਰ ਵਿਅਕਤੀ ਕੋਲੋਂ ਆਪਣੀ ਚਾਲ ਚੱਲਦਾ ਅਚੋਪਲੇ ਜਿਹੇ ਗੁਜ਼ਰ ਜਾਂਦਾ ਹੈ। ਅੱਜ ਇਸ ਵਕਤ ਨੇ ਹੀ ਇਸ ਵਿਦਾਇਗੀ ਤੇ ਆ ਕੇ ਦਸਤਕ ਦਿੱਤੀ ਹੈ।
ਇੰਜੀਨੀਅਰ ਸਰਦਾਰ ਹਰਜਿੰਦਰ ਸਿੰਘ ਬਹੁਤ ਹੀ ਸਤਿਕਾਰਯੋਗ ਅਤੇ ਮਾਣਮੱਤੀ ਸ਼ਖਸੀਅਤ ਦਾ ਨਾਂ ਹੈ। ਇੱਕ ਸੰਪੂਰਨ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਜੀ ਬਤੌਰ JE Sub Division City 2 Khanna PSPCL ਤੋਂ 27 ਸਾਲ 1 ਮਹੀਨਾ 19 ਦਿਨ ਦੀ ਬੇਦਾਗ ਸਰਵਿਸ ਕਰਨ ਉਪਰੰਤ ਸੇਵਾ ਮੁਕਤ ਹੋਏ ਹਨ। ਇਹਨਾਂ ਦੀਆਂ ਵਡਮੁੱਲੀਆਂ ਸੇਵਾਵਾਂ ਬਦਲੇ ਇਹ ਮਾਣ ਪੱਤਰ ਦਿੰਦੇ ਹੋਏ ਅਸੀਂ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰ ਰਹੇ ਹਾਂ। ਕਿਸੇ ਨੇ ਠੀਕ ਹੀ ਕਿਹਾ ਹੈ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਹਾਲਾਤ ਤੇ ਗਿਲਾ ਕੀ ਕਰਨਾ, ਹਾਲਾਤ ਤੇ ਗਿਲਾ ਕੀ ਕਰਨਾ, ਹਾਲਾਤ ਬਦਲਤੇ ਰਹਤੇ ਹੈਂ। ਇੰਜੀਨੀਅਰ ਸਰਦਾਰ ਹਰਜਿੰਦਰ ਸਿੰਘ ਜੀ ਦਾ ਜਨਮ 28 ਅਪ੍ਰੈਲ 1966 ਦਿਨ ਵੀਰਵਾਰ ਨੂੰ ਪਿਤਾ ਸਵਰਗੀ ਕੇਸਰ ਸਿੰਘ ਅਤੇ ਮਾਤਾ ਸਵਰਗੀ ਜੰਗੀਰ ਕੌਰ ਦੇ ਘਰ ਪਿੰਡ ਭੁਰਥਲਾ ਮੰਡੇਰ, ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ। ਆਪ ਨੇ ਮੁੱਢਲੀ ਸਿੱਖਿਆ ਸਰਕਾਰੀ ਹਾਈ ਸਕੂਲ ਭੁਰਥਲਾ ਮੰਡੇਰ ਤੋਂ ਪ੍ਰਾਪਤ ਕੀਤੀ। ਆਪ ਨੇ ITI Nabha ਤੋਂ ਟੈਕਨੀਕਲ ਪੜ੍ਹਾਈ ਵਾਇਰਮੈਨ ਕੀਤੀ। ਇਸ ਸਮੇਂ ਦੌਰਾਨ ਹੀ ਆਪ ਨੇ ਗਿਆਨੀ, BA, diploma ਧਰਮ ਅਧਿਐਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ। ਇਸ ਦੇ ਨਾਲ ਹੀ ਸਿੱਖ ਧਰਮ ਦੀ ਵਿੱਦਿਆ ਵੀ ਪ੍ਰਾਪਤ ਕੀਤੀ। ਆਪ ਜੀ ਨੇ ਸਰਕਾਰੀ ਸਫ਼ਰ ਦੀ ਸ਼ੁਰੂਆਤ 11 ਮਾਰਚ 1997 ਨੂੰ ਬਤੌਰ ਲਾਈਨਮੈਨ ਸਬ ਡਿਵੀਜ਼ਨ ਸਬ ਅਰਬਨ ਖੰਨਾ ਤੋਂ ਕੀਤੀ। ਸਾਲ 2020 ਵਿੱਚ ਬਦਲੀ ਮਲੌਦ ਸਬ ਡਿਵੀਜ਼ਨ ਵਿੱਚ ਕੰਮ ਕੀਤਾ। ਇਸ ਤੋਂ ਕੁਝ ਦਿਨ ਬਾਅਦ ਜਗਰਾਉਂ ਸਟੋਰ ਵਿੱਚ ਸੇਵਾ ਨਿਭਾਈ। ਜਗਰਾਉਂ ਸਟੋਰ ਸਮੇਂ ਹੀ ਬਤੌਰ JE ਤਰੱਕੀ ਹੋਈ। ਜਗਰਾਉਂ ਵਿਖੇ ਹੀ ਜੁਆਇਨ ਕੀਤਾ। ਜਗਰਾਉਂ ਸਟੋਰ ਤੋਂ ਬਦਲ ਕੇ 2021 ਵਿੱਚ ਸਿਟੀ 2 ਖੰਨਾ ਵਿੱਚ ਬਤੌਰ JE join ਕੀਤਾ ਅਤੇ ਸੇਵਾ ਮੁਕਤੀ ਤੱਕ ਇੱਥੇ ਹੀ ਡਿਊਟੀ ਨਿਭਾਈ। ਆਪ ਜੀ ਨੇ ਜੀਵਨ ਦਾ ਸੁਨਹਿਰੀ ਸਮਾਂ 18 ਦਸੰਬਰ 1994, ਜਦੋਂ ਆਪ ਜੀ ਦਾ ਵਿਆਹ ਸ਼੍ਰੀਮਤੀ ਗੁਰਮੀਤ ਕੌਰ ਨਾਲ ਹੋਇਆ। ਆਪ ਜੀ ਦਾ ਇੱਕ ਬੇਟਾ ਕੈਨੇਡਾ ਸੈਟਲ ਹੈ ਅਤੇ ਦੂਜਾ ਬੇਟਾ ਲਾ ਵਕਾਲਤ ਦੀ ਪੜ੍ਹਾਈ ਕਰ ਰਿਹਾ ਹੈ। ਇੰਜੀਨੀਅਰ ਸਰਦਾਰ ਹਰਜਿੰਦਰ ਸਿੰਘ ਜੀ ਸੱਤ ਭੈਣ ਭਰਾ ਹਨ, ਜੋ ਵਧੀਆ ਜੀਵਨ ਬਸਰ ਕਰ ਰਹੇ ਹਨ।
ਆਪ ਜੀ ਨੇ SC BC EMPLOYEES Welfare Federation ਨੂੰ ਪ੍ਰਫੁੱਲਿਤ ਕਰਨ ਲਈ ਬਹੁਤ ਮਿਹਨਤ ਕੀਤੀ। ਇਸ ਦੇ ਨਾਲ ਹੀ ਟੈਕਨੀਕਲੀ ਸਰਵਿਸ ਯੂਨੀਅਨ ਦੇ ਦਰਜਾ ਬਦਰਜਾ ਅਹੁਦੇਦਾਰ ਰਹੇ ਹਨ। ਆਪ ਨੇ JE ਕੇਡਰ ਨਾਲ ਮੋਢੇ ਨਾਲ ਮੋਢਾ ਜੋੜਦੇ ਰਹੇ ਹਨ। ਇੰਜੀਨੀਅਰ ਹਰਜਿੰਦਰ ਸਿੰਘ ਇੱਕ ਅਜਿਹੀ ਸ਼ਖਸੀਅਤ ਹਨ ਜਿਨ੍ਹਾਂ ਨੇ ਪੰਜਾਬ ਰਾਜ ਬਿਜਲੀ ਬੋਰਡ ਅਤੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਦਿਨ ਰਾਤ ਅਣਥੱਕ ਮਿਹਨਤ ਨਾਲ ਸਿੰਜਿਆ ਹੈ। ਇਹਨਾਂ ਨੇ ਆਪਣੀ ਡਿਊਟੀ ਨੂੰ ਪੂਰੀ ਸੁਹਿਰਦਤਾ ਅਤੇ ਇਮਾਨਦਾਰੀ ਨਾਲ ਨਿਭਾਇਆ ਹੈ। ਇਹ ਆਪਣੇ ਆਪ ਵਿੱਚ ਇੱਕ ਮਿਸਾਲ ਹਨ। ਆਪ ਨੇ ਵੱਡੇ ਅਤੇ ਛੋਟੇ ਕਰਮਚਾਰੀਆਂ ਨਾਲ ਤਾਲਮੇਲ, ਪਿਆਰ ਵੰਡਦੇ ਹੋਏ ਡਿਊਟੀ ਨਿਭਾਈ ਹੈ। ਆਪ ਜੀ ਨੇ ਸਮੇਂ-ਸਮੇਂ ਸਮਾਜਿਕ ਗਤੀਵਿਧੀਆਂ ਵਿੱਚ ਭਾਗ ਲੈ ਕੇ ਸਮਾਜ ਸੇਵਾ ਕਰਦੇ ਹੋਏ ਕਈ ਸੁਸਾਇਟੀਆਂ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਂਦੇ ਰਹੇ ਹਨ। ਅਜਿਹੇ ਕਿੰਨੇ ਕੰਮ ਹਨ ਜੋ ਆਪ ਜੀ ਦੀ ਕੰਮ ਪ੍ਰਤੀ ਅਣਥੱਕ ਮਿਹਨਤ, ਲਗਨ ਅਤੇ ਸੁਚੇਤਤਾ ਦੇ ਪ੍ਰਤੀਕ ਹਨ। ਅੱਜ ਇੰਜੀਨੀਅਰ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਮਾਣ ਪੱਤਰ ਭੇਟ ਕਰਦੇ ਹੋਏ ਅਸੀਂ ਪਰਮਾਤਮਾ ਅੱਗੇ ਇਹਨਾਂ ਦੀ ਤੰਦਰੁਸਤ ਅਤੇ ਖੁਸ਼ਹਾਲੀ ਭਰੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ। ਸਮਾਜ ਜਥੇਬੰਦੀਆਂ ਵਿੱਚ ਪਾਏ ਲਾ ਮਿਸਾਲ ਵਡਮੁੱਲੇ ਯੋਗਦਾਨ ਲਈ ਇਹਨਾਂ ਨੂੰ ਹਮੇਸ਼ਾ ਹੀ ਸਤਿਕਾਰ ਸਹਿਤ ਯਾਦ ਕੀਤਾ ਜਾਵੇਗਾ। ਵੱਲੋਂ SC BC EMPLOYEES Welfare Federation ਅਤੇ ਲੋਕ ਏਕਤਾ ਫਰੰਟ ਖੰਨਾ। ਜੈ ਭੀਮ, ਜੈ ਭਾਰਤ।
ਜਿਸ ਤਰ੍ਹਾਂ ਮੈਂ 2016 ਤੋਂ ਲੈ ਕੇ ਲਗਾਤਾਰ ਚੱਲ ਰਿਹਾ ਤੇ ਅੱਜ ਲੋਕ ਸਭਾ ਦਾ ਕੈਂਡੀਡੇਟ ਬਣ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ ਤੇ ਤੁਹਾਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਰਕਾਰ ਨੂੰ ਬਣਾਈਏ ਤੇ ਆਪਣੇ ਸਰਕਾਰ ਬਣਾ ਕੇ ਉਹਨਾਂ ਬੱਚਿਆਂ ਦਾ ਪ੍ਰਬੰਧ ਕਰੀਏ ਜਿਹੜੇ ਬੱਚੇ BA, MA, LLB degree ਕਰਕੇ ਵਿਹਲੇ ਹੋਏ ਫਿਰਦੇ ਨੇ, ਆਪਾਂ ਉਹਨਾਂ ਦਾ ਪ੍ਰਬੰਧ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ ਉਹ ਸਾਨੂੰ ਯਾਦ ਕਰਨ। ਨਹੀਂ ਤਾਂ ਜੇ ਸੰਵਿਧਾਨ ਖਤਮ ਹੋ ਗਿਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਸਾਡਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ। ਸੋ ਜ਼ਿਆਦਾ ਕੁਝ ਨਾ ਕਹਿੰਦਾ, ਤੁਹਾਨੂੰ ਦੁਬਾਰਾ ਫੇਰ ਇਸ ਮੁਬਾਰਕ ਮੌਕੇ ਦੇ ਉੱਤੇ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਖੁਸ਼ੀ ਬਤੀਤ।
ਉਹ ਬਿਜਲੀ ਬੋਰਡ ਦਾਰੇ ਰਾਤਾਂ ਨੂੰ ਵੀ ਜੱਕੇ ਵੀਰੋ ਫੀਲਡ ਦੇ ਵਿੱਚ ਰਹਿੰਦੇ, ਧੁੱਪ ਹਨੇਰੀ ਗਰਮੀ ਸਰਦੀ ਤਨ ਦੇ ਉੱਤੇ ਸਹਿੰਦੇ, ਪੋਲ ਗੜਾ ਤੇ ਵੱਡੇ ਵੱਡੇ ਦੂਰੋਂ ਦਿਸਦੇ ਨਿਆਰੇ, 27 ਸਾਲ ਦੀ ਕਰੀ ਨੌਕਰੀ ਬਿਜਲੀ ਬੋਰਡ ਦਾਰੇ।
JE ਦਾ ਕੰਮ ਸੌਖਾ ਨਹੀਂ, ਭੱਜ ਦੌੜ ਹੈ ਪਾਈ, ਤਾਰ ਟੁੱਟ ਗਈ, ਪੋਲ ਡਿੱਗਿਆ, ਪੈਂਦੀ ਫੇਰ ਦੁਹਾਈ। ਫਲਟ ਕੱਢਣ ਲਈ ਤੁਰਨਾ ਪੈਂਦਾ, ਹਾਂਜੀ, ਫਲਟ ਕੱਢਣ ਲਈ ਤੁਰਨਾ ਪੈਂਦਾ, ਜੰਤਰ ਚੱਕ ਕੇ ਸਾਰੇ। 27 ਸਾਲ ਦੀ ਕਰੀ ਨੌਕਰੀ ਉਹ ਬਿਜਲੀ ਬੋਰਡ ਅਦਾਰੇ। SC BC federation ਵਿੱਚ ਸੇਵਾ ਖੂਬ ਨਿਭਾਈ, ਤਨਦੇਹੀ ਨਾਲ ਕੰਮ ਹੈ ਕੀਤਾ, ਫੋਕੀ ਫੋਕੀ ਨੀ ਵਡਿਆਈ। ਅੜ ਜਾਂਦਾ ਜਦੋਂ ਕੰਮ ਕਿਸੇ ਦਾ, ਝੱਟ ਜਾਂਦੇ ਦਰਬਾਰੇ। 27 ਸਾਲ ਦੀ ਕਰੀ ਨੌਕਰੀ ਉਹ ਬਿਜਲੀ ਬੋਰਡ ਅਦਾਰੇ। ਇਹਨਾਂ ਕਰਕੇ ਲੋਕਾਂ ਦੇ ਘਰ ਜਗਮਗ ਜਗਮਗ ਕਰਦੇ, ਤਿੱਤ ਧਿਆਨ ਨਾ ਕਰੇ ਬੈਠਦੇ, ਠੰਡੇ ਹੌਂਕੇ ਭਰਦੇ, ਹੱਥ ਜੋੜ ਕੇ ਫਤਿਹ ਬੁਲਾਉਂਦੇ, ਹੱਥ।
ਵਿਦਾਇਗੀ ਪਾਰਟੀ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਰਿਸ਼ਤੇਦਾਰ, ਮਿੱਤਰ, ਦੋਸਤ, ਸਾਡੇ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਜੀ ਕੈਂਥ, ਬਲਜੀਤ ਸਿੰਘ ਜੀ ਸਰਾਣਾ, ਮਾਸਟਰ ਜੀ ਸਰਦਾਰ ਸ਼ਮਸ਼ੇਰ ਸਿੰਘ ਜੀ ਦੂਲੋ, ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ BSP ਦੇ ਉਮੀਦਵਾਰ ਕੁਲਵੰਤ ਸਿੰਘ ਜੀ ਮਹਿਤੋਂ, ਹੋਰ ਦਰਜਾ ਬਦਰਜਾ ਪੋਲੀਟੀਕਲ ਲੀਡਰ, ਮੇਰੇ ਪੰਜਾਬ ਰਾਜ ਬਿਜਲੀ ਬੋਰਡ ਪਰਿਵਾਰ ਦੇ ਇੰਜੀਨੀਅਰ ਸਾਹਿਬਾਨ ਅਤੇ ਹੋਰ ਦੋਸਤੋ, ਅੱਜ ਜੋ ਵਿਦਾਇਗੀ ਪਾਰਟੀ ਚੱਲ ਰਹੀ ਹੈ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਜਿੰਨਾ ਕੁ ਮਾਣ ਬਿਜਲੀ ਬੋਰਡ ਪਰਿਵਾਰ ਨੇ ਦਿੱਤਾ ਹੈ ਜਾਂ ਮੇਰੇ ਰਿਸ਼ਤੇਦਾਰ, ਮਿੱਤਰ, ਦੋਸਤਾਂ ਨੇ ਦਿੱਤਾ ਹੈ, ਬਹੁਤ ਜ਼ਿਆਦਾ ਮੈਂ ਰਿਣੀ ਹਾਂ ਇਹਨਾਂ ਦਾ। ਤੇ ਨਾਲ ਹੀ ਇੱਕ ਬੇਨਤੀ ਹੈ ਕਿ ਕੰਮ ਕਰਦਿਆਂ ਕੋਲੋਂ ਬਿਜਲੀ ਪਰਿਵਾਰ ਬੋਰਡ ਦੇ ਪਰਿਵਾਰ ਅੰਦਰ ਜਿਹੜੇ ਮੇਰੇ ਕੁਲੀਗ, ਮੇਰੇ ਸਾਥੀ ਰਹੇ ਹੈ, ਉਹਨਾਂ ਨੂੰ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੋ ਮੈਂ ਆਪਣੇ ਵੱਲੋਂ ਮੁਆਫੀ ਚਾਹੁੰਦਾ ਕਿਉਂਕਿ ਡਿਊਟੀ ਇਸ ਤਰ੍ਹਾਂ ਦੀ ਹੈ, ਹਾਲਾਤ ਇਹੋ ਜਿਹੇ ਹੈ ਕਿ ਉੱਚਾ ਨੀਵਾਂ ਕਈ ਵਾਰੀ ਬੋਲਿਆ ਜਾਂਦਾ ਹੈ। ਸੋ ਸਾਡੇ ਜੋ ਜਥੇਬੰਦਕ ਤਾਣਾ ਬਾਣਾ, ਉਹਦੇ ਵਿੱਚ ਸਾਡੇ ਪ੍ਰਧਾਨ ਜੀ, ਕਨਵੀਨਰ ਸਾਹਿਬਾਨ ਤੇ ਸਾਡੇ ਮਾਸਟਰ ਯੂਨੀਅਨ ਦੇ ਪ੍ਰਧਾਨ ਜੀ, ਉਹ ਵੀ ਬੜੇ ਸੂਝਵਾਨ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰ ਰਹੇ ਹਨ ਔਰ ਕਰਨੀ ਵੀ ਚਾਹੀਦੀ ਹੈ ਤਾਂ ਕਿ ਸਾਡੇ ਸਮਾਜ ਨੂੰ ਉਚਾਈਆਂ ਵੱਲ, ਬੁਲੰਦੀਆਂ ਵੱਲ ਲਿਜਾਣਾ ਹੋਵੇ ਤਾਂ ਇਹੋ ਜਿਹੇ ਮਹਾਨ ਵਿਅਕਤੀਆਂ ਨੂੰ ਅੱਗੇ ਆਉਣਾ ਪੈਂਦਾ ਹੈ। ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਖੜ੍ਹਾ ਕਰਨ ਜੋਗਾ ਕੀਤਾ, ਸਾਨੂੰ ਬੋਲਣ ਜੋਗਾ ਕੀਤਾ, ਸਾਨੂੰ ਡਿਊਟੀ ਦੇ ਉੱਤੇ ਜਿਹਦੀ ਬਦੌਲਤ ਲੱਗੇ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਸੋ ਦੂਸਰਾ, ਸਾਡੇ ਗੁਰੂ ਸਾਹਿਬਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਇਸ ਦੁਨੀਆ ਦੇ ਉੱਤੇ ਇੱਕ ਸਮਾਜ ਨੂੰ ਨਵਾਂ ਜਿਉਣ ਦਾ ਢੰਗ ਦੱਸਿਆ, ਨਵਾਂ ਤਰੀਕਾ, ਜੋ ਕਿ ਸਾਰੇ ਸਮਾਜ ਨੂੰ, ਜੋ ਉੱਚ ਜਾਤੀ ਦੇ ਲੋਕ ਨੀਵੇਂ ਜਾਤੀਆਂ ਨੂੰ ਘਿਰਣਾ ਕਰਦੇ ਸੀ, ਉਹ ਇਕੱਠੇ ਕੀਤਾ। ਇਕੱਠੇ ਕਰਕੇ ਉਹਨਾਂ ਨੂੰ ਇੱਕ ਬਰਾਬਰਤਾ ਦਾ ਦਰਜਾ ਦਿੱਤਾ। ਰਿਟਾਇਰਮੈਂਟ ਤੋਂ ਬਾਅਦ ਵੀ ਇਸ ਸਮਾਜ ਦੇ ਲਈ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਹੋਇਆ ਹੈ। ਬਾਅਦ ਦੇ ਵਿੱਚ ਵੀ ਜੋ ਵੀ ਮੇਰੀ ਡਿਊਟੀ ਲੱਗੂ, ਜਥੇਬੰਦੀ ਵੱਲੋਂ ਤਨਦੇਹੀ ਦੇ ਨਾਲ ਪੂਰਾ ਨਿਭਾਊਂਗਾ ਤੇ ਸਮਾਜ ਦੇ ਵਿੱਚ ਜੋ ਵੀ ਕੁਰੀਤੀਆਂ ਨੇ, ਉਹਨਾਂ ਦੇ ਖਿਲਾਫ ਜਿੰਨਾ ਮੇਰਾ ਬਣਦਾ ਫਰਜ਼ ਹੈ, ਉਹ ਅਦਾ ਕਰੂੰਗਾ।